ਅੱਜ ਸਾਡੇ ਮਾਨਯੋਗ ਡੀਜੀਪੀ ਪੰਜਾਬ ਔਰ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਵੱਲੋਂ ਪੂਰੇ ਹੀ ਪੰਜਾਬ 'ਚ ਆਪਰੇਸ਼ਨ ਈਗਲ 5 ਚਲਾਇਆ ਜਾ ਰਿਹਾ ਜਿਹਦੇ 'ਚ ਸਾਨੂੰ ਡਾਇਰੈਕਸ਼ਨਸ ਹੈ ਕਿ ਸਾਡੇ ਜ਼ਿਲ੍ਹਿਆਂ 'ਚ ਜਿਹੜੇ ਵੀ ਡਰੱਗ ਹੌਟਸਪੌਟਸ ਹੈ ਜਿੱਥੇ ਪੁਰਾਣੀ ਕੰਪਲੇਂਟਸ ਹੈ ਡਰੱਗਸ ਦੀ ਔਰ ਬਾਰ-ਬਾਰ ਇਨਪੁਟ ਆਂਦਾ ਹੈ ਔਰ ਪੁਰਾਣੀ ਹਿਸਟਰੀ ਹੈ ਕਿ ਇੱਥੇ ਕਾਫੀ ਡਰੱਗ ਫੈਟਲਰਸ ਹੈਗੇ ਉਹਨਾਂ ਏਰੀਆਸ 'ਤੇ ਸਾਰੇ ਹੀ ਜ਼ਿਲ੍ਹੇ ਛਾਪੇਮਾਰੀਆਂ ਕਰ ਰਹੇ ਇਸੇ ਤਹਿਤ ਬਠਿੰਡਾ ਚ ਵੀ ਸਾਡੇ ਪੂਰੇ ਜ਼ਿਲ੍ਹੇ 'ਚ ਅਸੀਂ ਟੀਮਾਂ ਲਾਈਆਂ ਹੋਈਆਂ ਇਸ ਟਾਈਮ ਮੈਂ ਤੋਪਿਆ ਤੋਬਿਆਣਾ ਬਸਤੀ ਆਈ ਹੈ ਗਿਆ ਤੇ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਸਿਟੀ ਬਨ ਕੁਲਦੀਪ ਰਾਓ ਇਹਨਾਂ ਦੀ ਟੀਮਸ ਲੱਗੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਚੈੱਕ ਕਰਾਂਗੇ ਤੇ ਬਾਕੀ ਜਗ੍ਹਾ ਵੀ ਮੈਂ ਐਸਪੀਸ ਵੀ ਡਿਪਲੋਏ ਕੀਤੇ ਔਰ ਸਰਕਲ ਜੀ ਔਰ ਐਸਟ ਜੋ ਵੀ ਸਾਨੂੰ ਇਧਰ ਰਿਜ਼ਲਟਸ ਮਿਲਣਗੇ ਉਹ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ ਇਸੇ ਤਰ੍ਹਾਂ ਇਹ ਪਹਿਲਾਂ ਵੀ ਚੱਲਦੇ ਹੋਣੇ ਅਸੀਂ ਅੱਗੇ ਵੀ ਜੋ ਵੀ ਸਾਨੂੰ ਪਬਲਿਕ ਦੇ ਇਨਪੁਟ ਆਏਗੇ ਔਰ ਪੁਰਾਣੀ ਇਨਫੋਰਮੇਸ਼ਨ ਹੈ ਅਸੀਂ ਕਾਸੋ ਦੇ ਆਪਰੇਸ਼ਨ ਕਰਦੇ ਰਵਾਂਗੇ ਔਰ ਕੁਝ ਨਾ ਕੁਝ ਰਿਜ਼ਲਟ ਕੱਢ नशे से फल पाने की कोशिश कर रहे हैं लगता है कोई इंफॉर्मेशन इस तरह की कोई है कि अपना लग रहा था हमें कि सानो सारे को पता है थोड़ा पुराना बदनाम एरिया है ये ड्रग हॉटस्पॉट है सानो इस पर के असीब पे कर रहे थे जब भी रिजल्ट आंदा है हले तो मैं दस नहीं सकती इट इज टू अर्ली बट जो भी आएगा वी विल इन्फॉर्म मैम लगता नहीं ये ये मीडिया तक ही सीमित रहे घंटा पहले मीडिया को पता लग गया अद्धे घर तक लोग ला के चले गए हैं फिर सर्च किस नाम दे रहे ਜੀ ਇਹ ਨਹੀਂ ਨੈਗੇਟਿਵ ਸੋਚ ਨਾਲ ਮੈਂ ਇੱਥੇ ਆ ਕੇ ਸ਼ੁਰੂ ਨਹੀਂ ਕਰਨਾ ਚਾਹਵਾਂਗੀ ਜੇ ਕਦੇ ਪਤਾ ਕੋਈ ਲੀਕਜ ਹੋ ਵੀ ਜਾਂਦੀ ਹੈ ਸੋ ਆਈ ਡੋਨਟ ਵਾਂਟ ਟੂ ਕਮੈਂਟ ਔਨ 댓 ਬਟ ਅਸੀ ਅੱਜ ਨਹੀਂ ਡੇਲੀ بیس ਤੇ ਕਿਸ ਕੁਛ ਏਰੀਆਸ ਚ ਅੱਜ ਅਰਲੀ ਮਾਰਨਿੰਗ ਵੀ ਕਿਤੇ ਬਟ ਕਿਉਂਕਿ ਮੇਰੇ ਰਿਜ਼ਲਟ ਮੈਨੂੰ ਕਲੀਅਰ ਨਹੀਂ ਪਤਾ ਇਸ ਕਰਕੇ ਮੈਂ ਦੱਸ ਤੇ ਨਹੀਂ ਬਟ ਵੀ ਵਾਂਟ ਟੂ ਸਟੇ ਪੋਜ਼ਿਟਿਵ ਜੇ ਅੱਜ ਕਿਤੇ ਚਲੇ ਵੀ ਗਏ ਤਾਂ ਕਾਨੂੰਨ ਦੇ ਹੱਥੋਂ ਕਦੋਂ ਤੱਕ ਕੋਈ ਮਾੜਾ ਬੰਦਾ बच ਸਕਦਾ ਮੈਮ ਕੁਝ ਕਰਾ ਦੇ ਤਾਲਾ ਲੱਗ ਗਿਆ ਤੇ ਮੈਨੂੰ ਜੇ ਇਹਦੀ ਨੋਲੇਜ ਨਹੀਂ ਹੈ ਬਾਕੀ ਜੇ ਲੱਗਿਆ ਤਾਂ ਇਟ ਇਜ਼ ਨਾਟ ਦੀ ਐਂਡ ਆਫ ਦ ਵਰਲਡ ਵੀ ਵਿਲ ਅਗੇਨ ਟਰਾਈ ਔਰ ਮਾੜੇ ਬੰਦਿਆਂ ਨੂੰ ਅਸੀਂ ਨਾਲ ਜ਼ਰੂਰ ਪਾਵਾਂ ਕਿੰਨੀਆਂ ਥਾਵਾਂ ਤੇ ਅੱਜ ਦਾ ਤੁਹਾਡੇ ਕੋਲ ਸਭ ਸਾਡੇ ਜੀ ਪੂਰੇ ਹੀ ਜ਼ਿਲ੍ਹੇ 'ਚ ਹੈਗੇ ਵਕਤ ਵਕਤ ਕੁਝ ਮਾਰਨਿੰਗ 'ਚ ਰੇਡ ਹੋ ਗਏ ਕੁਝ ਹੁਣ ਚੱਲ ਰਹੇ ਉਹਦੇ ਰਿਜ਼ਲਟਸ ਨੂੰ ਦੇਖਦੇ ਹਾਂ ਇਹ ਬਸ ਕੀ ਆ ਮੈਂ ਕਿਹਾ ਜੀ ਕਹਿੰਦੇ ਕੁਝ ਘਰ ਜਿਹੜੇ ਆ ਨਸ਼ੇ ਦਾ ਕੰਮ ਕਰਦੇ ਆ ਪਰ ਪੂਰੀ ਬਸਤੀ ਨੂੰ ਜਿਹੜਾ ਹੈਗਾ ਇੱਕ ਇਹ ਦਾਗ ਲਾਇਆ ਜਾ ਰਿਹਾ ਵੀ ਇੱਥੇ ਨਸ਼ੇ ਦਾ ਕਾਰੋਬਾਰ ਜੀ ਦਾਗ ਲਾਣੇ ਤੇ ਬੜੀ ਪਬਲਿਕ ਪਰਸੈਪਸ਼ਨ ਹੁੰਦੀ ਹੈ ਬਾਕੀ ਅਸੀਂ ਤਾਂ ਫੈਕਚੁਅਲ ਕਰ ਰਹੇ ਹਾਂ ਕਿਉਂਕਿ ਡਰਗ ਹੌਟਸਪੌਟ ਉਹੀ ਡਿਕਲੇਅਰ ਹੁੰਦੇ ਜਿੱਥੇ ਕਾਫੀ ਲੋਕਾਂ ਤੇ ਡਰਗ ਪੈਡਲਰਸ ਦੇ ਕੁਰਾਣੇ ਖਰਚੇ ਹੁੰਦੇ ਇਸੇ ਤਰ੍ਹਾਂ ਆਈ ਐਮ ਸ਼ੋਰ ਪਟੰਡਾ ਜ਼ਹਿਤਦਾ ਵੀ ਪਿੰਡ ਔਰ ਵਾਰਡ ਜ਼ੋਨਗੇ ਜਿਹੜੇ ਡਰਗ ਫ੍ਰੀ ਡਿਕਲੇਅਰ ਹੈ ਜਿਹੜੇ ਪਿੰਡ ਵਾਲੇ ਆਪੇ ਹੀ ਮਤਾ ਪਾ ਕੇ ਇਸ ਤਰ੍ਹਾਂ ਦਾ ਯੂ ਨੋ ਇਨੀਸ਼ੀਏਟਿਵ ਲੈਂਦੇ ਤੋ ਦਾਗ ਵਾਲੀ ਕੋਈ ਗੱਲ ਨਹੀਂ ਐ ਜੀ ਕਿਪ ਤਾਂ ਇਹ ਹੀ ਲੋਕ ਅੱਗੇ ਜਾ ਕੇ ਸਦਾਰ ਲਾ ਕੇ ਡਰਗ ਫ੍ਰੀ ਵੀ ਬਣ ਜਾਏ ਕੋਈ ਨਾ ਕੋਈ ਸੋ ਲੈਟਸ ਸਟੇ ਪੋਜ਼ਿਟਿਵ ਕੀ ਕਾਰਨ ਮੰਨਦੇ ਲੋਕ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ ਜੀ ਜੀ ਮੈਂ ਤਾਂ ਆਪਣੇ ਪਰਸਨਲੀ ਦਰਸ਼ਕ ਵੀ ਹਾਂ ਪਹਿਲਾਂ ਵੀ ਤਿੰਦਰ ਇੱਥੇ ਬਠਿੰਡਾ ਪਹਿਲਾਂ ਵੀ ਸੀਗੀ ਤਾਂ ਮੈਨੂੰ ਇਨਫੋਰਮੇਸ਼ਨਸ ਮਿਲਦੀਆਂ ਸੀ ਔਰ ਅਸੀਂ ਜਦੋਂ ਐਕਸ਼ਨ ਲੈ ਕੇ ਰਿਜ਼ਲਟ ਕਰਦੇ ਹਾਂ ਤਾਂ ਪਬਲਿਕ ਦਾ ਵਿਸ਼ਵਾਸ ਆਪੇ ਸਾਡੇ ਤੇ ਬਣਦਾ ਹੈ ਤਾਂ ਮੈਂ ਉਮੀਦ ਕਰਦੀ ਹਾਂ ਕਿ ਇਸ ਵਾਰ ਵੀ ਮੇਰੇ ਸਨੀਅਰਸ ਤੇ ਪਬਲਿਕ ਮੈਨੂੰ ਇਨਫੋਰਮੇਸ਼ਨ ਦੇਗੀ ਤੇ ਅਸੀਂ ਉਹਨਾਂ ਲੋਕਾਂ ਤੇ ਜਿਹੜੇ ਜੈਨੂਇਨ ਐ ਫੜ ਕੇ ਪਰਚਾ ਦਵਾਂਗੇ ਤੇ ਆਪਣੇ ਆਪ ਹੀ ਸਾਡਾ ਪਬਲਿਕ ਪੁਲਿਸ ਦਾ ਡਿਸਟੈਂਸ ਘਟਦਾ ਤੇ ਬੋਲ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਕਦੀ ਹੋਵੇਗੀ ਡੈਫੀਨਿਟਲੀ ਜੀ ਇਹ ਤਾਂ ਸਾਨੂੰ ਇਹ ਮੇਰੇ ਲੈਵਲ ਦੀ ਗੱਲ ਨਹੀਂ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਔਰ ਡੀਜੀਪੀ ਪੰਜਾਬ ਵੱ اور ਡੀਜੀਪੀ ਪੰਜਾਬ ਸਾਨੂੰ ਸਾਰੇ ਐਸਐਸਪੀਜ਼ ਤੋਂ ਆਲਮੋਸਟ ਡੇਲੀ بیس ਤੇ ਆਪਣੀ ਜਿਹੜੀ ਨਸ਼ੇ ਦੇ ਵਿਰੁੱਧ ਕਾਰਵਾਈ ਉਹਦੇ ਤੋਂ ਪ੍ਰੋਗਰੈਸ ਲੈ ਰਹੇ ਹੈ